ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਮਨਜਿੰਦਰ ਮਾਖਾ The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਅਸੀਂ ਪੰਜਾਬ ਦੇ ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੀ ਇੱਕ ਸੀਰੀਜ਼ ਸਟਾਰਟ ਕੀਤੀ ਹੈ, ਜਿਸ ਦੇ ਵਿੱਚ ਅਸੀਂ ਹਰ ਰੋਜ਼ ਇੱਕ ਹਲਕੇ ਦੇ ਇਤਿਹਾਸ ਬਾਰੇ, ਮੌਜੂਦਾ ਸਿਆਸੀ ਹਾਲਾਤਾਂ ਬਾਰੇ ਵੀਡੀਓ ਬਣਾ ਕੇ ਪਾਉਂਦੇ ਹਾਂ। ਅੱਜ ਪੰਜਾਬ ਦਾ ਉਹ ਇਤਿਹਾਸਿਕ ਹਲਕਾ ਜਿਸ ਦਾ ਰਾਜਨੀਤਿਕ ਅਤੇ ਧਾਰਮਿਕ ਬਹੁਤ ਜ਼ਿਆਦਾ ਮਹੱਤਵ ਹੈ, ਸ੍ਰੀ ਮੁਕਤਸਰ ਸਾਹਿਬ। ਸ੍ਰੀ ਮੁਕਤਸਰ ਸਾਹਿਬ ਨੂੰ ਛਿਆਸੀ ਨੰਬਰ ਦੇ ਤੌਰ ਤੇ ਵਿਧਾਨ ਸਭਾ ਵਿੱਚ ਰਜਿਸਟਰਡ ਕੀਤਾ ਗਿਆ। ਲਗਭਗ ਇੱਕ ਲੱਖ ਅਠਾਸੀ ਹਜ਼ਾਰ ਅੱਠ ਸੌ ਉਣਾਨਵੇਂ ਵੋਟਰ ਆਪਣੀਆਂ ਵੋਟਾਂ ਪਾ ਕੇ ਕੈਂਡੀਡੇਟ ਦੀ ਕਿਸਮਤ ਤੈਅ ਕਰਦੇ ਨੇਗੇ। ਜੇ ਮੌਜੂਦਾ ਪਿਛਲੀਆਂ ਇਲੈਕਸ਼ਨਾਂ ਦੀ ਗੱਲ ਕਰੀਏ ਤਾਂ ਜਗਦੀਪ ਸਿੰਘ ਕਾਕਾ ਬਰਾੜ ਹੁਣ ਮੁਕਤਸਰ ਸਾਹਿਬ ਤੋਂ ਐਮ ਐਲ ਏ ਨੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਰੋਜੀ ਬਰਕੰਦੀ ਨੂੰ ਚੌਂਤੀ ਹਜ਼ਾਰ ਵੋਟਾਂ ਦੇ ਫਰਕ ਦੇ ਨਾਲ ਹਰਾਇਆ ਸੀ ਅਤੇ ਇੱਕ ਕਰਨ ਕੌਰ ਬਰਾੜ ਜਿਹੜੇ ਤੀਜੇ ਨੰਬਰ 'ਤੇ ਰਹੇ ਸੀ, ਉਹਨਾਂ ਨੂੰ ਮਹਿਜ ਤੇਰ੍ਹਾਂ ਚੌਦਾਂ ਹਜ਼ਾਰ ਵੋਟਾਂ ਦੇ ਨਾਲ ਸਬਰ ਕਰਨਾ ਪਿਆ ਸੀ। ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਜਿਹੜਾ ਮੁਕਤਸਰ ਸਾਹਿਬ ਹੈ, ਇਹ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਿੱਚ ਪੈਂਦਾ ਹੈ, ਜਿੱਥੋਂ ਕਦੇ ਜਗਮੀਤ ਬਰਾੜ ਚੋਣ ਲੜਦੇ ਰਹੇ ਨੇ, ਜਿੱਥੋਂ ਕਦੇ ਲੋਕ ਸਭਾ ਦੀ ਸੀਟ ਦੇ ਉੱਪਰੋਂ ਸੁਖਬੀਰ ਬਾਦਲ ਨੇ ਵੀ ਬਾਜੀ ਮਾਰੀ ਹੈਗੀ। ਅਤੇ ਉੱਨੀ ਸੌ ਇਕਵੰਜਾ ਦੇ ਵਿੱਚ ਪਹਿਲੀ ਵਾਰ ਮੁਕਤਸਰ ਸਾਹਿਬ ਦੇ ਦੀ ਚੋਣ ਹੋਈ, ਜਿਹਦੇ ਵਿੱਚੋਂ ਭਾਗ ਸਿੰਘ ਸ਼੍ਰੋਮਣੀ ਅਕਾਲੀ ਦਲ ਦੀ ਸੀਟ ਤੋਂ ਜਿੱਤ ਕੇ ਆਏ। ਉੱਨੀ ਸੌ ਸਤਵੰਜਾ ਅਤੇ ਬਾਹਠ ਹਰਚਰਨ ਸਿੰਘ ਇੱਥੋਂ ਲਗਾਤਾਰ ਦੋ ਵਾਰੀ ਚੋਣ ਜਿੱਤੇ ਨੇ। ਜੇਕਰ ਓਵਰਆਲ ਇਤਿਹਾਸ ਦੀ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਹੁਣ ਤੱਕ ਕਾਂਗਰਸੀਆਂ ਦੀ ਚਹੇਤੀ ਸੀਟ ਰਹੀ ਹੈ, ਭਾਵ ਕਿ ਕਾਂਗਰਸ ਇੱਥੋਂ ਜ਼ਿਆਦਾ ਵਾਰੀ ਚੋਣ ਜਿੱਤੀ ਹੈਗੀ। ਦੋ ਹਜ਼ਾਰ ਬਾਰਾਂ ਦੇ ਵਿੱਚ ਕਰਨ ਕੌਰ ਬਰਾੜ, ਹਰਚਰਨ ਸਿੰਘ ਬਰਾੜ ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਨੂੰਹ ਇੱਥੋਂ ਚੋਣ ਜਿੱਤ ਕੇ ਆਈ। ਦੋ ਹਜ਼ਾਰ ਸਤਾਰਾਂ ਦੇ ਵਿੱਚ ਸੁਖਬੀਰ ਬਾਦਲ ਦੇ ਖਾਸਮ ਖਾਸ ਮੰਨੇ ਜਾਂਦੇ ਰੋਜੀ ਬਰਕੰਦੀ ਇੱਥੋਂ ਚੋਣ ਜਿੱਤ ਕੇ ਆਏ ਅਤੇ ਹੁਣ ਕਾਕਾ ਬਰਾੜ ਹੋਰੀ ਇੱਥੋਂ ਐਮ ਐਲ ਏ ਨੇਗੇ। ਪਰ ਜੇਕਰ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਉੱਪਰ ਬੜੇ ਵੱਡੇ ਵੱਡੇ ਲੀਡਰਾਂ ਨੇ ਅੱਖ ਗੱਡੀ ਹੋਈ ਹੈ, ਕਿਉਂਕਿ ਗਿੱਦੜਬਾਹਾ ਤੋਂ ਸੁਖਬੀਰ ਬਾਦਲ ਨੇ ਚੋਣ ਦਾ ਐਲਾਨ ਕਰ ਦਿੱਤਾ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ ਕਾਂਗਰਸ ਦੇ ਸਟੇਟ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼੍ਰੀ ਮੁਕਤਸਰ ਸਾਹਿਬ ਦੇ ਤੋਂ ਸੀਟ ਤੋਂ ਆਪਣੀ ਚੋਣ ਲੜ ਸਕਦੇ ਨੇ। ਉਹਨਾਂ ਦੀ ਰਿਹਾਇਸ਼ ਵੀ ਮੁਕਤਸਰ ਸਾਹਿਬ ਆ ਗਈ। ਇਹ ਪਿਛਲੇ ਲੰਮੇ ਸਮੇਂ ਤੋਂ ਇਹ ਗੱਲ ਦੀਆਂ ਕਿਆਸਰਾਈਆਂ ਲਾ ਰਹੀ ਲਾਈਆਂ ਜਾ ਰਹੀਆਂ ਨੇ, ਜਦੋਂ ਤੋਂ ਉਹ ਗਿੱਦੜਬਾਹਾ ਦੀ ਜਿਮਨੀ ਚੋਣ ਹਾਰੇ ਨੇ, ਕਿਉਂਕਿ ਲਗਭਗ ਛੱਬੀ ਹਜ਼ਾਰ ਵੋਟਾਂ ਦੇ ਮਾਰਜਨ ਦੇ ਨਾਲ ਉਹ ਚੋਣ ਹਾਰੇ ਸੀ। ਲੋਕ ਸਭਾ ਸੀਟ ਲੁਧਿਆਣੇ ਤੋਂ ਐਮ ਪੀ ਬਣ ਕੇ ਇੱਕ ਵਾਰ ਗਿੱਦੜਬਾਹੇ ਦੀ ਰਾਜਨੀਤੀ ਤੋਂ ਆਪਣੇ ਆਪ ਨੂੰ ਦੂਰ ਕਰ ਚੁੱਕੇ ਸੀ। ਉਹਨਾਂ ਦੀ ਘਰਵਾਲੀ ਜ਼ਰੂਰ ਲਗਾਤਾਰ ਗਿੱਦੜਬਾਹੇ ਦੀਆਂ ਸਰਗਰਮੀਆਂ ਦੇ ਵਿੱਚ ਸਰਗਰਮ ਰਹਿੰਦੀ ਹੈ, ਪਰ ਬਹੁਤ ਸਾਰੇ ਜਾਣਕਾਰ ਉਹਨਾਂ ਦੇ ਨਜ਼ਦੀਕੀ ਇਹ ਗੱਲ ਕਹਿੰਦੇ ਆ ਕਿ ਹੋ ਸਕਦਾ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਾਰ ਮੁਕਤਸਰ ਤੋਂ ਆਪਣੀ ਕਿਸਮਤ ਅਜਮਾਉਣ। ਜੇਕਰ ਉਹ ਅਜਿਹਾ ਕਰਦੇ ਆ ਤਾਂ ਰੋਜੀ ਬਰਕੰਦੀ ਦੇ ਨਾਲ ਜਿਹੜਾ ਮੁਕਾਬਲਾ ਬੜਾ ਦਿਲਚਸਪ ਹੋਊਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮਾਲਵੇ ਦੇ ਵਿੱਚ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦਾ ਉਭਾਰ ਹੋਇਆ, ਜਿਸ ਤਰ੍ਹਾਂ ਸੋਸ਼ਲ ਮੀਡੀਆ ਮੀਡੀਆ ਦੇ ਉੱਪਰ ਰੀਲਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਬਣ ਕੇ ਚੱਲੀਆਂ ਨੇ, ਤਾਂ ਮੁਕਾਬਲਾ ਦਿਲਚਸਪ ਹੋਊਗਾ, ਕਿਉਂਕਿ ਪਿਛਲੀ ਵਾਰੀ ਵੀ ਸੈਕੰਡ ਰਨਰ ਅਪ ਰੋਜੀ ਬਰਕੰਦੀ ਸੀਗੇ। ਉਹਨਾਂ ਨੂੰ ਬੇਸ਼ੱਕ ਮਾਰਜਨ ਚੌਂਤੀ ਹਜ਼ਾਰ ਦਾ ਬਹੁਤ ਵੱਡਾ ਮਾਰਜਨ ਸੀ, ਪਰ ਫਿਰ ਵੀ ਦੂਜੇ ਨੰਬਰ 'ਤੇ ਅਕਾਲੀ ਦਲ ਸੀ। ਇਸ ਵਾਰ ਹਾਲਾਤ ਉਹ ਨਹੀਂ ਰਹਿਣਗੇ, ਕਿਉਂਕਿ ਐਂਟੀ ਇਨਕੰਬੈਂਸੀ ਸਰਕਾਰ ਦੇ ਵਿਰੁੱਧ ਨਜ਼ਰ ਆਊਗੀ। ਬਾਕੀ ਦੇਖਦੇ ਹਾਂ ਦੋ ਹਜ਼ਾਰ ਸਤਾਈ ਦੇ ਵਿੱਚ ਮੁਕਤਸਰ ਦੀ ਮੁਕਤਸਰ ਦੇ ਲੋਕ ਕਿਸ ਨੂੰ ਆਪਣਾ ਕੈਂਡੀਡੇਟ ਚੁਣ ਕੇ ਭੇਜਦੇ ਨੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਤਾਂ ਜੋ ਅਸੀਂ ਆਉ ਤੁਹਾਡੇ ਹਲਕਿਆਂ ਦੇ ਬਾਰੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਹਲਕੇ ਬਾਰੇ ਦੱਸੋ ਕਿ ਤੁਹਾਡੇ ਹਲਕੇ ਤੋਂ ਕੌਣ ਇਸ ਵਕਤ ਰਾਜਨੀਤਿਕ ਸਰਗਰਮੀਆਂ ਦੇ ਵਿੱਚ ਅੱਗੇ ਨਜ਼ਰ ਆ ਰਿਹਾ। ਸ਼ੁਕਰੀਆ ਜੀ।